ਮਾਮੀ ਜੀ, ਪਾਣੀ ਦੇ ਦਿਓ। ਮਾਮੀ ਜੀ, ਪਾਣੀ ਦੇ ਦਿਓ।
ਕੀ ਪਾਣੀ ਦੇ ਦੋ? ਇੰਨਾ ਤੇ ਮੇਰਾ ਕੰਮ ਪਿਆ ਜੇ ਕਰਨ ਵਾਲਾ। ਮਿਲ ਜਾਂਦਾ ਵਾ ਤੈਨੂੰ ਪਾਣੀ, ਦੇ ਦਿੰਨੀ ਆ।
ਮਾਮੀ, ਤੁਸੀਂ ਐਵੇਂ ਕਿਉਂ ਬੋਲਦੇ ਹੋ?
ਇੱਕ ਤੇ ਤੇਰੀ ਮਾਂ ਵਾ ਮਹਾਰਾਣੀ, ਜਿਹੜੀ ਨਾਨੀ ਨਾਲ ਘੁੰਮਣ ਚਲੇ ਜਾਂਦੀ ਹੈ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਵਾ, ਠੀਕ ਹੈ ਨਾ? ਮਿਲ ਜਾਂਦਾ ਤੈਨੂੰ ਪਾਣੀ, ਜਾ ਜਾ ਕੇ ਬਹਿ ਉੱਥੇ, ਪਾਣੀ ਮਿਲ ਜਾਂਦਾ ਤੈਨੂੰ।
ਤੁਸੀਂ ਐਵੇਂ ਕਿਉਂ ਬੋਲਦੇ ਹੋ?
ਆਈ ਵੱਡੀ ਮੈਨੂੰ ਮੱਤਾਂ ਦੇਣ ਵਾਲੀ, ਬਹੁਤੀਆਂ ਮੱਤਾਂ ਨਾ ਦੇ, ਚੱਲ ਜਾ ਬਹਿ, ਪਾਣੀ ਲਿਆਉਣੀ ਤੇਰੇ ਵਾਸਤੇ। ਸਹਿਜ, ਇਹ ਕਰਦੀ ਪਈ ਆ?
ਹਾਲੀ ਬੋਲ ਪਾ, ਮੈਨੂੰ ਡਰਾ ਕੇ ਰੱਖਤਾ।
ਤੈਨੂੰ ਬੋਲਣ ਦੀ ਨਹੀਂ ਅਕਲ ਹੈਗੀ, ਕਿੱਦਾਂ ਬੋਲਦੀ ਪਈ ਆ?
ਤੇਰੇ ਤੋਂ ਵੱਧ ਹੀ ਆ ਮੈਨੂੰ।
ਫੜਾ ਇੱਧਰ ਸਮਾਨ।
ਆ ਫੜ, ਮੈਂ ਆਪਣੀ ਮੰਮੀ ਕੋ ਹੋਰ ਮੰਗਾ ਲੂੰਗੀ।
ਚੱਲ ਫੜਾ ਇੱਧਰ। ਬੋਲਣ ਦਾ ਹੀ ਨਹੀਂ ਪਤਾ ਤੈਨੂੰ। ਕਿਤੇ ਇਹਨਾਂ ਨੂੰ ਬੋਲਣ ਦੀ ਨਹੀਂ ਅਕਲ ਹੈਗੀ, ਕਿੱਦਾਂ ਬੋਲਦੀਆਂ ਨੇ। ਇੱਕ ਤਾਂ ਉਹ ਮਹਾਰਾਣੀ ਆ, ਘੁੰਮਣ ਚਲੇ ਜਾਂਦੀ ਆ। ਇੱਕ ਤੇ ਮੇਰੀ ਸੱਸ ਆ, ਉਹਨੂੰ ਵੀ ਬਸ ਉਹੀ ਦੇਖਦੀ ਆ ਮਹਾਰਾਣੀ। ਜਦੋਂ ਕਿਤੇ ਕੋਈ ਕੰਮ ਕਰਨਾ ਹੁੰਦਾ, ਮੈਂ ਦੇਖਦੀ ਆ। ਘੁੰਮਣ ਦੀ ਵਾਰੀ ਹੁੰਦੀ, ਉਹ ਮਹਾਰਾਣੀ ਨੂੰ ਲੈ ਜਾਂਦੇ। ਚਾਰ ਦਿਨ ਆਈਆਂ, ਮੇਰਾ ਸਾਰਾ ਸਮਾਨ ਇਹਨਾਂ ਨੇ ਮੇਕਅਪ ਦਾ ਖਤਮ ਕਰਕੇ ਰੱਖ ਦੇਣਾ ਵਾ। ਦਿਮਾਗ ਖਰਾਬ ਕੀਤਾ ਇਹਨਾਂ ਨੇ, ਬਸ ਮਾਰਦੇ ਨਹੀਂ ਆ। ਇੰਨਾ ਦਿਮਾਗ ਖਰਾਬ ਕੀਤਾ ਨਾ ਇਹਨਾਂ ਨੇ ਆਣ ਕੇ, ਕਿਤੇ ਪੰਜ ਮਿੰਟ ਫੋਨ ਵੀ ਨਹੀਂ ਚਲਾਉਣ ਦਿੰਦੇ ਹੈਗੇ। ਜੀ ਤੇ ਕਰਦਾ ਰੱਜ ਕੇ ਇਹਨਾਂ ਨੂੰ ਗੱਲਾਂ ਸੁਣਾਵਾਂ, ਪਰ ਕੀ ਕਰਾਂ ਮੈਂ, ਮੇਰਾ ਦਿਮਾਗ ਖਰਾਬ ਹੋਇਆ ਪਿਆ ਮੇਰਾ ਬਸ।
ਕੀ ਹੋ ਗਿਆ ਯਾਰ, ਬੁੜਬੁੜ ਕਰੀ ਜਾਨੀ ਆ? ਤੇਰੇ ਦਿਮਾਗ 'ਚ ਸੱਟ ਤਾਂ ਨਹੀਂ ਵੱਜ ਗਈ? ਕੱਲੀ ਬੋਲੀ ਜਾਨੀ ਆ, ਕਿਹਦੇ ਬਾਰੇ ਬੋਲੀ ਜਾਨੀ ਆ?
ਕੀ ਮੈਂ ਬੁੜ ਬੁੜ ਕਰਦੀ ਪਈ ਆ? ਮੈਂ ਕਿਹਦੇ ਬਾਰੇ ਬੋਲਣਾ? ਮੇਰੀ ਇੰਨੀ ਹਿੰਮਤ ਕਿ ਇਸ ਘਰ 'ਚ ਮੈਂ ਬੋਲ ਸਕਾਂ?
ਕੀ ਬੋਲੀ ਜਾਨੀ ਯਾਰ, ਮੇਰੇ ਨਾਲ ਦਿਮਾਗ 'ਚ ਕੁਝ ਨਹੀਂ ਪੈ ਰਿਹਾ। ਤੂੰ ਇਹ ਦੱਸ, ਮੰਮੀ ਕਿੱਥੇ ਆ?
ਉਹ ਮੰਮੀ, ਇੰਨੇ ਵੱਡੇ ਘਰ 'ਚ ਤੁਹਾਨੂੰ ਮੰਮੀ ਨਹੀਂ ਦਿਖੇ? ਮੰਮੀ ਕਿੱਥੇ ਨੇ?
ਉਹ
ਮ- ਮੰਮੀ ਗਏ ਨੇ ਉਹ ਮਹਾਰਾਣੀ ਦੇ ਨਾਲ ਬਾਜ਼ਾਰ।
ਮਹਾਰਾਣੀ? ਤੂੰ ਕਿਹਦੀ ਗੱਲ ਕਰਦੀ ਆ? ਮੈਨੂੰ ਸਾਫ਼-ਸਾਫ਼ ਦੱਸ, ਮੇਰੇ ਪੱਲੇ ਕੁਝ ਨਹੀਂ ਪੈ ਰਿਹਾ।
ਉਹ ਮਹਾਰਾਣੀ, ਮਹਾਰਾਣੀ ਦਾ ਨਹੀਂ ਤੁਹਾਨੂੰ ਪਤਾ? ਜਿਹਦੀ ਗੱਲ ਕਰੀ, ਭੈਣ ਆ ਤੁਹਾਡੀ ਭੈਣ।
ਨਹੀਂ, ਮੈਨੂੰ ਨਹੀਂ ਪਤਾ। ਲੈ, ਇੰਨੇ ਵਿੰਗ ਵਾਲ ਪਾਉਣ ਦੀ ਕੀ ਲੋੜ ਸੀ? ਤੂੰ ਸਾਫ਼-ਸਾਫ਼ ਕਹਿ ਦਿੰਦੀ ਵੀ ਦੀਦੀ ਮੰਮੀ ਨਾਲ ਬਾਜ਼ਾਰ ਗਈ ਆ। ਤੈਨੂੰ ਅਕਲ ਨਹੀਂ ਹੈਗੀ? ਤੂੰ ਐਵੇਂ ਫਾਲਤੂ ਬੋਲੀ ਜਾਨੀ ਦੀਦੀ ਬਾਰੇ।
ਆ ਵੱਡੀ ਆਈ ਤੁਹਾਡੀ ਭੈਣ।
ਕਿਉਂ ਨਹੀਂ? ਜਿਹੜੀ ਦੀਦੀ ਆ ਨਾ, ਵੱਡੀ ਭੈਣ ਆ ਮੇਰੀ, ਇੰਨਾ ਫਾਲਤੂ ਬੋਲਣ ਦੀ ਲੋੜ ਨਹੀਂ ਹੈਗੀ। ਜਿੰਨਾ ਤੂੰ ਬੋਲਦੀ ਆ ਨਾ, ਬੰਦਾ ਖੜਾ ਖਲੋਤਾ ਹੀ ਮਰ ਜਾਵੇ ਜਿੰਨਾ ਤੂੰ ਬੋਲਦੀ ਆ ਫਾਲਤੂ। ਦੀਦੀ ਬਾਰੇ ਅੱਜ ਤੋਂ ਬਾਅਦ ਤੂੰ ਕੁਝ ਨਹੀਂ ਬੋਲਣਾ, ਆਈ ਸਮਝ? ਐਵੇਂ ਬਸ। ਹਾਂਜੀ, ਆ ਗਏ ਦੀਦੀ?
ਹਾਂ ਮੰਨੂ, ਆ ਗਏ ਹਾਂ।
ਹੋਰ ਮੰਮੀ?
ਮੰਮੀ ਮੈਨੂੰ ਆਂਟੀ ਮਿਲ ਗਈ ਸੀ, ਉਹਨਾਂ ਨਾਲ ਗਲੀ 'ਚ ਗੱਲਾਂ ਕਰੀ ਜਾਂਦੇ ਸੀਗੇ।
ਹੂੰ
ਹਾਂ, ਮੈਂ ਖੜੀ ਪੰਜ ਸੱਤ ਮਿੰਟ, ਫਿਰ ਮੈਂ ਕਿਹਾ ਮੈਂ ਚੱਲੀ ਆ ਵੀ ਮੈਂ ਪਹਿਲਾਂ ਹੀ ਥੱਕੀ ਪਈ ਆ। ਮੈਂ ਕਿਹਾ ਹੋਰ ਤੂੰ ਬਜੀ ਬੁਝਿਆ ਬੁਝਿਆ ਬੈਠਾ, ਕੀ ਹੋ ਗਿਆ?
ਹੂੰ ਬੁਝਣਾ ਬੁਝਣਾ ਕੀ ਆ ਦੀਦੀ, ਇਹ ਜਨਾਨੀ ਨੇ ਸਾਲਾ ਮੇਰਾ ਦਿਮਾਗ ਖਰਾਬ ਕਰਕੇ ਰੱਖਤਾ ਆ। ਦਸ ਮਿੰਟ ਚ ਕਮਰੇ 'ਚ ਹੀ ਚੱਲ ਜਾਓ, ਕਹਿਣ ਲੱਗ ਜੂਗੀ ਤੇਰੀ ਮਾਂ ਏਦਾਂ, ਤੇਰੀ ਭੈਣ ਏਦਾਂ, ਤੇਰਾ ਭਰਾ ਏਦਾਂ। ਸਾਲਾ ਦਿਮਾਗ ਖਰਾਬ ਕਰਤਾ ਹੋਇਆ। ਇਹਨੂੰ ਤਾਂ ਏਦਾਂ ਲੱਗਦਾ ਕਿ ਦੁਨੀਆ 'ਚ ਮੈਂ ਹੀ ਇਕੱਲੀ ਸਹੀ ਆ, ਬਾਕੀ ਸਾਰੇ ਉਦਾਂ ਹੀ ਤੁਰੇ ਫਿਰਦੇ ਆ।
ਨਾ ਹੁਣ ਕੀ ਕਹਿਤਾ ਤੈਨੂੰ? ਕਿੰਨੇ ਕੀ ਕਹਿਤਾ, ਕੀ ਹੋ ਗਿਆ?
ਕਹਿਣਾ ਮੈਨੂੰ ਕਿਸੇ ਨੇ ਕੀ ਆ ਦੀਦੀ, ਗਾਹਾਂ ਮੇਰੀਆਂ ਦਸ ਜਨਾਨੀਆਂ ਵਾ।
ਇੱਕ ਜਨਾਨੀ ਆ ਮੇਰੀ ਭਾਬੀ ਤੇਰੀ, ਕਹਿਣਾ ਮੈਨੂੰ ਕੀ ਆ, ਕਹਿੰਦੀ ਸਹਿਜ ਮੈਨੂੰ ਤੂੰ ਤੂੰ ਕਰਕੇ ਬੋਲਦੀ ਆ, ਇਹ ਆਪਣੀ ਮਾਂ ਵਰਗੀ ਆ। ਤੇ ਨਾਲੇ ਮੰਮੀ ਨੂੰ ਕਹੀ ਜਾਂਦੀ ਮਹਾਰਾਣੀ ਬਾਜ਼ਾਰ ਲੈ ਕੇ ਤੁਰ ਪੈਂਦੀ ਆ, ਇਦਾਂ ਵਾ ਉਦਾਂ ਵਾ, ਬਹੁਤ ਫਾਲਤੂ ਬੋਲਦੀ। ਸਾਲਾ ਮੇਰਾ ਤਾਂ ਦਿਮਾਗ ਹੀ ਖਰਾਬ ਹੋਇਆ ਪਿਆ ਆ।
ਮਨੂ ਮੈਂ ਕੀ ਕਹਿਤਾ ਭਾਬੀ ਨੂੰ? ਉਹਨੇ ਦਸਾਂ ਮਿੰਟਾਂ 'ਚ ਘਰ ਸਾਰਾ ਉੱਤੇ ਥੱਲੇ ਕਰਤਾ ਵਾ। ਮੈਂ ਤਾਂ ਇੰਨਾ ਕਰਦੀ ਆ ਭਾਬੀ ਦਾ, ਆ ਦੇ ਸਭ ਤੋਂ ਪਹਿਲਾਂ ਸੂਟ ਮੈਨੂੰ ਉਹਦਾ ਲਿਆ ਵਾ। ਚਲ ਕੋਈ ਨਾ, ਮੈਂ ਕਰਦੀ ਆ ਗੱਲ ਮੈਨੂੰ ਉਹਦੇ ਨਾਲ।
ਚੱਲ ਕਰਕੇ ਦੇਖ ਲਾ ਤੂੰ, ਸਮਝਾ ਕੇ ਵੇਖ ਲਾ ਫਿਰ।
ਨਾ ਭਾਬੀ ਮੇਰੇ ਭਰਾ ਨੂੰ ਚੱਕਦੀ ਸੀਗੀ, ਇਦਾਂ ਤੇਰੀ ਚੱਕ 'ਚ ਨਹੀਂ ਆਉਂਦਾ ਨਾ ਭੋਰਾ ਭਰ ਜਵਾਕ ਨਾਲ ਤੂੰ ਜਿੱਦ ਕਰਦੀ ਸੀ, ਸ਼ਰਮ ਨਹੀਂ ਸੀ ਆਈ ਤੈਨੂੰ?
ਅੱਛਾ, ਤੁਸੀਂ ਸਹਿਜ ਦੀ ਗੱਲ ਤੇ ਭੜਕੇ ਹੋਏ ਹੋ, ਮੈਨੂੰ ਸਮਝਾਉਣ ਆ ਗਏ ਹੋ। ਉਹ ਭੋਰਾ ਭਰ ਜਵਾਕ ਨੂੰ ਸਮਝਾਓ ਕਿ ਵੱਡਿਆਂ ਨਾਲ ਏਦਾਂ ਨਹੀਂ ਬੋਲੀਦਾ।
ਕੀ ਬੋਲਿਆ ਉਹਨੇ?
ਮਾਂ ਦਾ ਫਰਜ਼ ਹੁੰਦਾ ਬੱਚਿਆਂ ਨੂੰ ਸਮਝਾਉਣਾ ਕਿ ਵੱਡਿਆਂ ਨਾਲ ਏਦਾਂ ਨਹੀਂ ਬੋਲੀਦਾ, ਠੀਕ ਹੈ ਨਾ? ਤੁਸੀਂ ਉਹਨੂੰ ਸ਼ਹਿ ਦਿੰਦੇ ਪਏ ਹੋ।
ਤੂੰ ਸਮਝਦੀਆਂ ਗੱਲਾਂ ਨਾ ਕਰ, ਜਿਹੜੀ ਗੱਲ ਤੈਨੂੰ ਅਸੀਂ ਸਮਝਾਉਂਦੇ ਆ ਉਹ ਤਾਂ ਤੇਰੇ ਪੱਲੇ ਪੈਂਦੀ ਨਹੀਂ ਆ, ਉਹ ਤਾਂ ਤੈਨੂੰ ਸਮਝ ਆਉਂਦੀ ਨਹੀਂ ਹੈਗੀ। ਜਵਾਕ ਦੀ ਗੱਲ ਪਿੱਛੇ ਤੈਨੂੰ ਉਹ ਹੋ ਗਿਆ ਵੀ ਇਹਨੂੰ ਸਮਝਾਓ ਉਹਨੂੰ ਸਮਝਾਓ, ਉਹ ਕਿੱਥੇ ਤੂੰ ਕਿੱਥੇ।
ਪਹਿਲਾਂ ਜਾ ਕੇ ਨਾ ਸਹਿਜ ਨੂੰ ਸਮਝਾਓ ਕਿ ਵੱਡਿਆਂ ਨਾਲ ਕਿੱਦਾਂ ਬੋਲੀਦਾ, ਠੀਕ ਹੈ ਨਾ? ਮੈਨੂੰ ਬਾਅਦ ਚ ਤੁਸੀਂ ਸਮਝਾਇਓ।
ਚਲੋ ਕੋਈ ਨਾ, ਆਉਂਦੀ ਹੈ ਸਹਿਜ, ਮੈਂ ਉਹਦੇ ਨਾਲ ਵੀ ਕਰਦੀ ਆ ਗੱਲ ਵੀ ਕੀ ਇਹੋ ਜਿਹਾ ਹੋ ਗਿਆ ਸੀਗਾ।
ਜਾਓ ਜਾਓ, ਜਾ ਕੇ ਪਹਿਲਾਂ ਉਹਨੂੰ ਸਮਝਾਓ।
ਹਾਂ ਤੇ ਮੇਰੇ ਭਰਾ ਨੂੰ ਚੁੱਕਣ ਆ, ਚੁੱਕਣ ਦੀ ਕੋਈ ਲੋੜ ਨਹੀਂ ਹੈਗੀ ਚੁੱਕਣਾ ਦੇਣ ਦੀ, ਸਮਝ ਆਈ ਨਾ? ਤੁਹਾਡੇ ਵਰਗੇ ਹੁੰਦੇ ਜਿਹੜੇ ਘਰ ਖਰਾਬ ਕਰਦੇ ਨੇ।
ਕੀਤੀ ਗੱਲ ਦੀਦੀ ਫਿਰ?
ਹਾਂ ਮੈਨੂੰ ਸਮਝਾਈ ਆ, ਮੈਂ ਆਪਣੇ ਤਰੀਕੇ ਦੇ ਨਾਲ ਸਮਝਾਈ ਆ। ਗੁੱਸਾ ਵੈਸੇ ਮੈਨੂੰ ਬਹੁਤ ਚੜਿਆ ਹੋਇਆ ਸੀਗਾ, ਆਪਣੇ ਤਰੀਕੇ ਨਾਲ ਮੈਂ ਗੱਲ ਕਰ ਆਈ ਆ। ਮੈਨੂੰ
ਕੀ ਕਹਿੰਦੀ ਸੀਗੀ ਕੁਛ ਅੱਗੋਂ?
ਕਹਿੰਦੀ ਨਹੀਂ ਸੀ, ਬਸ ਉਹ ਤੈਨੂੰ ਪਤਾ ਹੀ ਸਹਿਜ ਦੀ ਗੱਲ ਤੇ ਥੋੜਾ ਜਿਹਾ ਸੀਗਾ ਵੀ ਉਹ ਇਦਾਂ ਬੋਲੀ ਉਹ ਇਦਾਂ ਬੋਲੀ ਆ, ਥੋੜੇ ਮੇਰੇ ਨਾਲ ਬੋਲਦੀ ਸੀ, ਚੱਲ ਮੈਂ ਵੀ ਉਹ ਉਹੋ ਜਿਹੇ ਹਿਸਾਬ 'ਚ ਬੋਲੀ ਆ ਉਹਦੇ ਨਾਲ। ਮੈਨੂੰ ਉਹ ਸਮਝਾਤਾ ਮੈਨੂੰ ਜਿਵੇਂ ਮੈਨੂੰ ਠੀਕ ਲੱਗਿਆ।
ਹੂੰ। ਚੱਲ ਵਧੀਆ ਵਾ ਸਮਝਾਤਾ। ਬਾਕੀ ਤੂੰ ਨਾ ਸਹਿਜ ਹੋਣਾ ਨੂੰ ਵੀ ਕਿਹਾ ਕਰੋ ਕਿ ਥੋੜਾ ਮਾਮੀ ਆ ਤੁਹਾਡੀ, ਤਰੀਕੇ ਨਾਲ ਬੋਲਿਆ ਕਰੋ, ਬਾਕੀ ਕੋਈ ਗੱਲ ਨਹੀਂ। ਠੀਕ ਆ,
ਚੱਲ ਠੀਕ ਆ, ਕੋਈ ਨਾ ਮੈਨੂੰ ਸਮਝਾ ਦਊਂਗੀ ਮੈਂ, ਵੈਸੇ ਉਹਦੇ ਨਾਲ ਵੀ ਕਰੂੰਗੀ ਗੱਲ।
ਚੱਲ ਠੀਕ ਆ, ਸਮਝਾ ਦੇ ਫਿਰ। ਚੱਲ ਚੰਗਾ ਚੰਗਾ ਫਿਰ।
ਚੱਲ ਠੀਕ, ਚੰਗਾ।
ਦੀਦੀ, ਮੈਨੂੰ ਵੀ ਬੁੱਕ ਦੇ ਦਿਓ, ਮੈਂ ਵੀ ਕੰਮ ਕਰਨਾ।
ਸਾਨੂੰ ਨਾ ਸਾਡੇ ਸਕੂਲ ਦਾ ਕੰਮ ਮਿਲਿਆ, ਸਾਨੂੰ ਉਹ ਕਰ ਲੈਣ ਦੇ।
ਤੂੰ ਤਾਂ ਪੜ੍ਹਨਾ ਨਹੀਂ, ਸਾਨੂੰ ਤਾਂ ਪੜ੍ਹਨ ਦੇ।
ਦੀਦੀ, ਦੇ ਦਿਓ।
ਨਹੀਂ ਦੇਣਾ ਹੈਗਾ। ਓਏ ਮੰਮਾ, ਆ ਦੇਖ ਲਓ, ਇਹਨੇ ਮੇਰੀ ਕਾਪੀ ਖਰਾਬ ਕਰਤੀ, ਮੇਰਾ ਸਾਰਾ ਕੰਮ ਖਰਾਬ ਕਰਤਾ ਇਹਨੇ।
ਹਾਂਜੀ, ਕਿੰਨੇ ਖਰਾਬ ਕੀਤੀ ਆ? ਚੱਲ ਖੜੀ ਹੋ। ਆਪ ਤੇ ਤੂੰ ਪੜ੍ਹਨਾ ਨਹੀਂ, ਉਹਨਾਂ ਤੋਂ ਪੜ੍ਹ ਲੈਂਦੇ। ਅੱਗੇ ਤੇਰੇ ਪਿੱਛੇ ਬਹੁਤ ਘਰ ਚ ਕਲੇਸ਼ ਹੋਇਆ। ਚੱਲ ਬਾਹਰ ਚੱਲ, ਚਲੋ ਪੜ੍ਹੋ ਤੁਸੀਂ।
ਕਾਪੀ ਪਾੜ ਕੇ ਰੱਖਤੀ।
ਸਹਿਜ ਕੀ ਹੋ ਗਿਆ ਪੁੱਤ?
ਮੰਮੀ ਨੇ ਕਮਰੇ ਤੋਂ ਬਾਹਰ ਕੱਢਤਾ।
ਕੀ ਹੋ ਗਿਆ ਸੀ
ਮੈਂ ਦੀਦੀ ਕੋਲ ਨੋਟਬੁੱਕ ਮੰਗਦਾ ਸੀ, ਦੀਦੀ ਨੇ ਦਿੱਤੀ ਨਹੀਂ।
ਫੇਰ?
ਫਿਰ ਮੈਂ ਦੀਦੀ ਦੀ ਨੋਟਬੁੱਕ ਤੇ ਪੈਨ ਮਾਰਤਾ।
ਸਾਲਾ ਇਦਾਂ ਨਹੀਂ ਸੀ ਕਰਨਾ ਸਹਿਜ, ਤੂੰ ਪੈਨ ਥੋੜੀ ਮਾਰਨਾ ਸੀਗਾ। ਹੂੰ ਗਲਤ ਕੀਤਾ ਤੂੰ। ਸਹਿਜ ਜਦੋਂ ਅਸੀਂ ਬਾਜ਼ਾਰ ਗਏ ਸੀ ਕਿ ਕੀ ਹੋਇਆ ਸੀਗਾ?
ਮੈਂ ਕਿਹਾ ਮਾਮੀ ਪਾਣੀ ਦੇ ਦਿਓ, ਪਾਣੀ ਦੇ ਦਿਓ। ਮਾਮੀ ਨੇ ਮਾਮੀ ਨੇ ਕਿਹਾ ਆਪਣੀ ਮਾਂ ਕੋ ਜਾ ਕੇ ਮੰਗ ਲਾ।
ਫਿਰ ਪਾਣੀ ਦਿੱਤਾ ਸੀ ਕਿ ਨਹੀਂ ਦਿੱਤਾ ਸੀਗਾ?
ਨਹੀਂ ਦਿੱਤਾ ਸੀ।
ਹੋਰ ਵੀ ਕੁਝ ਬੋਲਦੇ ਸੀਗੇ?
ਨਹੀਂ।
ਚੱਲ ਠੀਕ ਆ, ਕੋਈ ਨਾ। ਨਾ ਭਾਬੀ, ਤੂੰ ਐਵੇਂ ਮੇਰੇ ਜਵਾਕ ਤੇ ਚੜੀ ਜਾਨੀ ਆ।
ਕੀ ਮੈਂ ਤੁਹਾਡੇ ਜਵਾਕ ਤੇ ਚੜੀ ਜਾਨੀ ਆ?
ਤੂੰ ਐਵੇਂ ਬੋਲੀ ਜਾਨੀ, ਧੱਕੇ ਮਾਰਦੀ, ਕਦੀ ਕੁਛ ਕਰਦੀ ਆ। ਜਿਹੜੀ ਗੱਲ ਕਰਨੀ ਮੇਰੇ ਨਾਲ ਕਰ ਤੂੰ।
ਜਿਹੜੀ ਤੁਹਾਡੇ ਬੱਚੇ ਨੇ ਗਲਤੀ ਕੀਤੀ, ਮੇਰੇ ਬੱਚੇ ਨੇ ਉਹਨੇ ਕਾਪੀ ਪਾੜ ਕੇ ਰੱਖ ਦਿੱਤੀ ਆ।
ਜਵਾਕਾਂ
ਇਹ
ਦਸਾਂ ਦੀ ਕਾਪੀ ਹੋਈ ਸੀਗੀ, ਫਿਰ ਕੀ ਹੋ ਗਿਆ ਪਾੜਤੀ ਦਾ ਯਾਰ, ਹੋਰ ਲੈ ਲਓ ਜਾਂ ਲੈ ਦਿੰਨੀ ਆ ਮੈਂ।
ਉਹ ਬਸ ਤੁਸੀਂ ਬੱਚੇ ਨੂੰ ਸਮਝਾਇਓ ਨਾ, ਦਸਾਂ ਦੀ ਕਾਪੀ ਤੁਸੀਂ ਮੈਨੂੰ ਏਦਾਂ ਕਹਿੰਦੇ ਹੋ ਕਿ ਦਸਾਂ ਦੀ ਕਾਪੀ ਆ, ਬੱਚੇ ਨੂੰ ਨਾ ਸਮਝਾਇਓ ਤੁਸੀਂ।
ਮੈਂ ਮੈਂ ਤੁਹਾਨੂੰ ਦੁਪਹਿਰੇ ਵੀ ਕਿਹਾ ਸੀ ਸਮਝਣ ਸਮਝਾਉਣ ਦੀ ਗੱਲ ਨਾ ਕਰੋ, ਕਿਉਂਕਿ ਤੁਹਾਨੂੰ ਸਮਝ ਹੈਗੀ ਨਹੀਂ ਹੈ ਬਿਲਕੁਲ ਵੀ। ਸਹਿਜ ਨੇ ਤੁਹਾਡੇ ਕੋਲੇ ਪਾਣੀ ਮੰਗਿਆ ਸੀਗਾ ਸਵੇਰੇ, ਤੁਸੀਂ ਦਿੱਤਾ ਕਿ ਨਹੀਂ ਦਿੱਤਾ ਮੈਨੂੰ ਇਹ ਦੱਸੋ ਮੇਰੇ ਬਾਜ਼ਾਰ ਜਾਣ ਤੋਂ।
ਤੇ ਭੋਰਾ ਬੱਚੇ ਨੂੰ ਤਮੀਜ਼ ਸਿਖਾਓ ਨਾ ਕਿ ਵੱਡਿਆਂ ਨਾਲ ਕਿੱਦਾਂ ਬੋਲੀਦਾ ਵਾ।
ਉਹਨੇ ਕਿੱਦਾਂ ਕਿਹਾ ਸੀਗਾ, ਮਾਮੀ ਜੀ ਮੈਨੂੰ ਪਾਣੀ ਦੇ ਦਿਓ, ਮਾਮੀ ਜੀ ਪਾਣੀ ਦੇ ਦਿਓ, ਮੈਨੂੰ ਪਿਆਸ ਲੱਗੀ ਹੈ। ਇਹ ਹੈ ਕਿ ਛੋਟਾ ਜਿਹਾ ਬੱਚਾ, ਤੁਸੀਂ ਉਹਨੂੰ ਪਾਣੀ ਨਹੀਂ ਦਿੱਤਾ ਹੈਗਾ, ਉਲਟਾ ਤੁਸੀਂ ਕਹਿੰਦੇ ਹੋ ਤੇਰੀ ਮਾਂ ਆਊਗੀ ਤਾਂ ਤੈਨੂੰ ਪਾਣੀ ਪਿਆਊਗੀ।
ਤੇ
ਇਹ ਕਿਹੋ ਜਿਹੀਆਂ ਗੱਲਾਂ ਹੋਈਆਂ ਦੱਸੋ?
ਫਿਰ ਬੱਚੇ ਨੇ ਜਿੱਦਾਂ ਦਾ ਬਿਹੇਵ ਕੀਤਾ ਮੇਰੇ ਨਾਲ, ਮੈਂ ਵੀ ਬੱਚੇ ਨਾਲ ਉਦਾਂ ਕਰ ਦਿੱਤਾ।
ਕੀ ਬਿਹੇਵ ਕੀਤਾ ਮੈਨੂੰ ਦੱਸੋ ਤਾਂ ਸਹੀ, ਪਤਾ ਲੱਗੇ ਥੋੜਾ ਜਿਹਾ, ਦੱਸੋ ਕੀ ਬਿਹੇਵ ਕੀਤਾ
ਮੈਨੂੰ ਨਾ ਸਮਝਾਓ ਤੁਸੀਂ,
ਮੈਨੂੰ, ਦੱਸੋ ਤਾਂ ਸਹੀ ਵੀ ਕੀ ਕੀਤਾ ਬੱਚੇ ਨੇ।
ਮੈਨੂੰ ਮੈਨੂੰ ਨਾ ਤੂੰ ਤੜਾਕ ਕਰਕੇ ਬੋਲਦੀ ਸੀ।
ਪਹਿਲੇ ਉਹ ਪਾਣੀ ਲੈਣ ਆਈ ਸੀ ਕਿ ਤੂੰ ਤੜਿਆ ਕਰਦੀ ਸੀ, ਕਿ ਦੱਸੋ ਮੈਨੂੰ।
ਉਹਨੇ ਪਹਿਲਾਂ ਮੇਰੇ ਨਾਲ ਤੂੰ ਤੜਾਕ ਕੀਤਾ, ਬਾਅਦ ਵਿੱਚ ਉਹ ਮੈਨੂੰ ਪਾਣੀ ਲੈਣ ਆਈ, ਮਾਮੀ ਜੀ ਮੈਨੂੰ ਪਾਣੀ ਦੇ ਦਿਓ, ਠੀਕ ਹੈ ਨਾ।
ਉਹਨੇ ਪਹਿਲੇ ਪਾਣੀ,
ਫਿਰ ਮੈਨੂੰ ਗੁੱਸਾ ਚੜਿਆ ਕਿ ਜਾ ਆਪਣੀ ਮਾਂ ਕੋ ਪਾਣੀ ਜਾ ਕੇ ਲੈ ਲਾ।
ਮੈਨੂੰ ਰੀਤ ਨੇ ਵੀ ਦੱਸਿਆ ਸੀਗਾ ਕਿ ਮੇਰੇ ਮੰਮਾ ਕੋ ਪਹਿਲੇ ਪਾਣੀ ਲੈਣ ਗਈ ਸੀ ਸਹਿਜ, ਉਸ ਤੋਂ ਬਾਅਦ ਉਹ ਮੇਕਅਪ ਕਰਦੀ ਸੀ, ਉਹਦੇ ਪਿੱਛੇ ਮੰਮਾ ਨੇ ਫਿਰ ਬੋਲਿਆ ਉਹਨੂੰ।
ਮੇਕਅਪ ਉਹਨੇ ਮੇਰਾ ਸਾਰਾ ਖਰਾਬ ਕਰ ਦਿੱਤਾ ਵਾ।
ਭਾਬੀ ਕੁਛ ਨਹੀਂ ਖਰਾਬ ਕੀਤਾ ਯਾਰ ਉਹਨੇ, ਕੁਛ ਵੀ ਨਹੀਂ ਖਰਾਬ ਕੀਤਾ ਹੈਗਾ ਉਹਨੇ। ਅਸੀਂ ਹੁਣ ਆਏ ਹੋਏ ਆ ਤਾਂ ਏਦਾਂ ਥੋੜੀ ਹੁੰਦਾ।
ਉਹ ਦੀਦੀ ਆਓ ਜੀ ਸੱਦ ਕੇ ਆਓ, ਇਹ ਘਰ ਤੁਹਾਡਾ ਆਪਣਾ ਵਾ, ਪਰ ਬੱਚਿਆਂ ਨੂੰ ਥੋੜਾ ਲਿਹਾਜ਼ਾ ਤੇ ਸਿਖਾਓ ਨਾ ਕਿ ਕਿੱਦਾਂ ਕਰਨਾ ਵਾ।
ਜਦੋਂ ਬੱਚਿਆਂ ਨੂੰ ਲਿਹਾਜ਼ਾ ਹੈਗਾ ਵਾ, ਤੁਸੀਂ ਵੀ ਇਹ ਦੇਖੋ ਵੀ ਜਿਵੇਂ ਤੁਸੀਂ ਆਪਦੇ ਬੱਚੇ ਰੱਖੇ ਉਵੇਂ ਹੀ ਜੇ ਆਏ ਹੋਏ ਆ ਨਨਾਣ ਦੇ ਬੱਚੇ ਤਾਂ ਉਹ ਵੀ ਸਾਡੇ ਬਰਾਬਰ ਹੀ ਨੇ।
ਮੈਂ ਬੱਚਿਆਂ ਨਾਲ ਕੋਈ ਤੇੜ ਮੇੜ ਨਹੀਂ ਕਰਦੀ ਹੈਗੀ, ਠੀਕ ਹੈ ਨਾ।
ਪਾਣੀ ਮੰਗਿਆ ਉਹ ਤੁਹਾਡੇ ਕੋਲ ਦੋ ਘੁੱਟ ਦਿੱਤਾ ਨਹੀਂ ਗਿਆ ਕੁੜੀ ਨੂੰ ਕਿ ਪਾਣੀ ਕਿੱਦਾਂ ਦੇਈਦਾ ਵਾ।
ਤੁਸੀਂ ਬੱਚੇ ਦੇ ਚੱਲਦੇ ਮੇਰੇ ਨਾਲ ਲੜਦੇ ਪਏ, ਇੰਨਾ ਤੁਸੀਂ ਘਰ ਵਿੱਚ ਕਲੇਸ਼ ਪਵਾ ਕੇ ਰੱਖ ਦਿੱਤਾ।
ਕਿਹੜਾ ਕਲੇਸ਼ ਪਵਾਤਾ ਭਾਬੀ? ਮੈਂ ਇੰਨਾ ਕਰਦੀ ਯਾਰ, ਮੈਂ ਸੂਟ ਪਹਿਲੇ ਲੈ ਕੇ ਆਈ, ਤੇਰਾ ਸੂਟ ਸ- ਲੈ ਕੇ ਆਈ ਆਪਣੇ ਨਾਲ ਹੀ ਖਰੀਦ ਕੇ। ਬੱਚੇ ਖੇਲਦੇ ਪਏ ਸੀਗੇ, ਇਕੱਠੇ ਹੀ ਖੇਲਦੇ ਪਏ, ਫਿਰ ਹੋ ਕੀ ਗਿਆ ਇੰਨਾ ਕੁਛ? ਏਦਾਂ ਥੋੜੀ ਹੁੰਦਾ ਹੁੰਦਾ, ਤੁਸੀਂ ਦੱਸੋ ਮੈਨੂੰ। ਬੱਚਿਆਂ ਨੂੰ ਆਪਾਂ ਬਿਠਾਉਣ ਦੀ ਸਮਝਾਉਣ ਦੀ ਬਜਾਏ ਆਪਾਂ ਲੜਾਈ ਕਰੀ ਜਾਣੀ, ਇਹਦੇ ਵਿੱਚ ਕਿਹੜੀ ਗੱਲ ਹੋ ਗਈ?
ਬੱਚਿਆਂ ਤੋਂ ਨਹੀਂ, ਬੱਚੇ ਬੱਚੇ ਗਲਤ ਸੀ ਤੁਹਾਡੇ ਬੱਚੇ, ਬੱਚੇ ਨੇ ਗਲਤੀ ਕੀਤੀ ਤਾਂ ਮੈਨੂੰ ਗੁੱਸਾ ਚੜਿਆ।
ਕੋਈ ਨਾ, ਮੈਂ ਮੰਨੂ ਨੂੰ ਆਵਾਜ਼ ਮਾਰਦੀ ਆ, ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਕੀ ਗੱਲ ਹੋਈ।
ਚਲੋ ਠੀਕ ਹੈ, ਕੌਣ ਗਲਤ ਹੈ ਤੇ ਕੌਣ ਸਹੀ ਤੁਹਾਨੂੰ ਪਤਾ ਲੱਗ ਜਾਊਗਾ ਬਸ।
ਕੋਈ ਨਾ ਮਾਰਦੀ ਆ।
ਆਇਆ ਦੀਦੀ, ਕੀ ਹੋ ਗਿਆ ਹੁਣ ਦੀਦੀ?
ਮੈਨੂੰ ਹੋਇਆ ਤਾਂ ਕੁਛ ਨਹੀਂ ਹੈਗਾ, ਉਹੀ ਸਹਿਜ ਦੀ ਗੱਲ ਪਿੱਛੇ ਰੌਲਾ ਪੈ ਰਿਹਾ ਵਾ ਯਾਰ, ਵੀ ਉਹ ਮੈਨੂੰ ਬੋਲੀ ਆ, ਪਰ ਉਹਦੇ ਨਾਲ ਮੈਂ ਗੱਲ ਕੀਤੀ ਸੀ, ਕਹਿੰਦੀ ਮੰਮਾ ਵੀ ਮੈਂ ਨਾ ਮਾਮੀ ਕੋਲੋਂ ਪਾਣੀ ਮੰਗਿਆ ਸੀਗਾ, ਏਦਾਂ ਸੀਗਾ ਵੀ ਪਾਣੀ ਮੰਗਿਆ ਸੀ, ਮਾਮੀ ਜੀ ਵੀ ਮੈਨੂੰ ਪਾਣੀ ਦੇ ਦਿਓ, ਮੈਨੂੰ ਪਿਆਸ ਲੱਗੀ ਹੋਈ ਆ।
ਹਾਂ, ਤੂੰ ਸਾਰੀ ਅੱਛਾ ਅੱਛਾ ਠੀਕ।
ਤੇ ਕਹਿੰਦੀ ਕਿ ਮਾਮੀ ਨੇ ਮੈਨੂੰ ਪਾਣੀ ਨਹੀਂ ਦਿੱਤਾ, ਵੀ ਮੈਨੂੰ ਏਦਾਂ ਕਹਿੰਦੇ ਸੀਗੇ ਵੀ ਅਬ ਤੇਰੀ ਮਾਂ ਆਊਗੀ ਨਾ ਉਹਦੇ ਕੋਲ ਪਾਣੀ ਲੈ ਲਈ ਜਾਂ ਆਪਣੀ ਨਾਨੀ ਕੋਲੋਂ ਪਾਣੀ ਲੈ ਲਈ, ਏਦਾਂ ਕਰਕੇ ਗੱਲ ਹੋਈ ਸੀਗੀ।
ਵੀ ਹੋਰ ਤਾਂ ਮੈਨੂੰ ਕੋਈ ਗੱਲ ਨਹੀਂ ਸੀਗੀ। ਉਹ ਹੀ ਮੈਂ ਭਾਬੀ ਨੂੰ ਕਹਿ ਰਹੀ, ਇਹ ਕਹਿੰਦੇ ਕਿ ਤੂੰ ਮਤਲਬ ਬੱਚਿਆਂ ਨੂੰ ਅਕਲ ਨਹੀਂ ਸਿਖਾਈ, ਉਹ ਤੂੰ ਤੜਕ ਕਰਕੇ ਬੋਲਦੇ ਸੀਗੇ। ਉਹ ਬਾਅਦ ਚੋਂ ਮੇਕਅਪ ਕਰਦੇ ਆ, ਚਲੋ ਭਾਬੀ ਨੇ ਕਿਹਾ, ਉਹ ਅੱਗੋਂ ਬੋਲਦੀ ਸੀ, ਉਹ ਕਹਿੰਦੀ ਮੈਂ ਤਾਂ ਬੋਲਦੀ ਸੀ, ਮੈਨੂੰ ਮਾਮੀ ਵੀ ਤਾਂ ਇਦਾਂ ਹੀ ਬੋਲਦੇ ਸੀਗੇ, ਮੈਂ ਤਾਂ ਮਾਮੀ ਜੀ ਮਾਮੀ ਜੀ ਕਰਕੇ ਬੋਲਦੀ ਸੀਗੀ। ਆਹ ਗੱਲਬਾਤ ਹੋਈ ਹੈ ਮੈਨੂੰ ਸਾਰੀ ਜੋ ਵੀ ਹੈਗੀ ਹੈ ਮਤਲਬ। ਹੂੰ
ਦੀਦੀ ਚੱਲ ਮੈਂ ਇਹ ਨਹੀਂ ਕਹੂੰਗਾ ਵੀ ਤੇ ਤੁਹਾਡੀ ਗਲਤੀ ਆ ਜਾਂ ਇਹਦੀ ਗਲਤੀ ਆ। ਦੇਖ, ਮੈਂ ਤਾਂ ਇਹਨੂੰ ਇਹੀ ਕਹੀ ਜਾਂਦਾ ਵੀ ਤੈਨੂੰ ਦੁਨੀਆ 'ਚ ਹਰ ਕੋਈ ਕਿਉਂ ਗਲਤ ਲੱਗਦਾ? ਅਸੀਂ ਤੈਨੂੰ ਗਲਤ ਲੱਗਦੇ ਆ, ਸਾਰੇ ਤੈਨੂੰ ਗਲਤ ਲੱਗਦੇ ਆ, ਪਰ ਕਿ- ਕਿੱਥੋਂ ਤੱਕ ਹੱਦ ਤੱਕ ਇਹ ਇਕੱਲੀ ਗਲਤ ਗਲਤ ਫਹਿਮੀਆਂ ਪਾਲੀ ਫਿਰਦੀ ਆ ਮਨ ਦੇ ਵਿੱਚ, ਮੈਨੂੰ ਇਹ ਨਹੀਂ ਸਮਝ ਆਉਂਦਾ। ਇਸ ਕਰਕੇ ਮੈਂ ਕਹੂੰਗਾ ਤੂੰ ਗਲਤ ਆ, ਠੀਕ ਹੈ ਨਾ? ਤੇ ਤੁਸੀਂ ਨਿਆਣਿਆਂ ਪਿੱਛੇ ਲੜਦੇ ਪਏ ਹੋ ਨਾ ਸਵੇਰ ਦੇ। ਉਹ ਵੇਖੋ ਨਿਆਣਿਆਂ ਵੱਲ ਜਾ ਕੇ, ਵੇਖੋ ਤਾਂ ਸਹੀ ਨਿਆਣਿਆਂ ਵੱਲ, ਉਹ ਆਪਸ 'ਚ ਖੇਡੀ ਜਾਂਦੇ ਆ, ਠੀਕ ਆ? ਤੇ ਤੁਸੀਂ ਕਾਹਨੂੰ ਲੜੀ ਜਾਂਦੇ ਆ? ਤੁਸੀਂ ਇਸੇ ਗੱਲ ਪਿੱਛੇ ਲੜ ਰਹੇ ਆ ਨਾ, ਠੀਕ ਹੈ?
ਬੱਚਿਆਂ ਦੀ ਹੂੰ,
ਬੱਚਿਆਂ ਪਿੱਛੇ ਲੜ ਰਹੇ ਆ ਨਾ, ਤਾਂ ਏਦਾਂ ਬੱਚਿਆਂ ਪਿੱਛੇ ਲੜਨਾ ਨਹੀਂ ਚਾਹੀਦਾ। ਉਹ ਆਪਸ 'ਚ ਮਸਤ ਆ ਖੇਡ ਰਹੇ ਆ,
ਫਰਕ ਪੈਂਦਾ ਮੈਨੂੰ ਏਦਾਂ ਬੱਚਿਆਂ ਦੇ ਵਿੱਚ।
ਠੀਕ ਆ? ਤੇ ਇਹਦਾ ਕੀ ਮਤਲਬ ਆ ਦੀਦੀ, ਹੈਨਾ? ਆਪਾਂ ਬੱਚਿਆਂ ਪਿੱਛੇ ਲੱਗ ਕੇ, ਆਪਾਂ ਵੱਡੇ ਸਿਆਣੇ ਆ, ਆਪਾਂ ਆਪਣੀ ਮੱਤ ਨਹੀਂ ਕੰਮ ਕਰਦੀ, ਆਪਾਂ ਦੋਵੇਂ ਜਾਣੇ ਲੜੀ ਜਾ ਰਹੇ ਆ ਆਪਸ 'ਚ। ਚਲੋ ਮੈਂ ਤੈਨੂੰ ਨਹੀਂ ਕਹਿ ਰਿਹਾ, ਨਾ ਇਹਨੂੰ ਕਹਿ ਰਿਹਾ, ਦੋਨਾਂ ਨੂੰ ਸਮਝਦਾਰੀ ਵਰਤਣੀ ਚਾਹੀਦੀ ਆ, ਠੀਕ ਆ ਨਾ?
ਠੀਕ,
ਠੀਕ ਹੈ,
ਧਿਆਨ ਰੱਖਾਂਗੇ ਅੱਗੇ ਤੋਂ ਅਸੀਂ, ਹਨਾ।
ਤਾਂ ਹੁਣ ਹਮ।
ਚਲੋ ਠੀਕ ਹੈ, ਮੈਂ ਸੌਰੀ ਫੀਲ ਕਰਦੀ ਹਾਂ। ਠੀਕ ਹੈ, ਨਹੀਂ ਮੈਂ ਕਰੂੰਗੀ ਅੱਗੇ ਤੋਂ। ਸਹਿਜ ਓਏ ਸਹਿਜ,
ਹਾਂਜੀ ਮਾਮੀ।
ਆ ਜਾ ਮੇਰਾ ਪੁੱਤ। ਠੀਕ ਹੈ, ਹੁਣ ਤੈਨੂੰ ਮੈਂ ਮੇਕਅਪ ਕਰਕੇ ਦਵਾਂਗੀ, ਠੀਕ ਹੈ? ਤੈਨੂੰ ਚੀਜ਼ੀ ਬਣਾ ਕੇ ਦਵਾਂਗੀ, ਠੀਕ ਹੈ? ਚੱਲ।